ਬੱਚਿਆਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ?
ਹਾਂਜੀ, ਬੱਚਿਆਂ ਨਾਲ ਹੁੰਦੀ ਰਹਿੰਦੀ ਮੁਲਾਕਾਤ।
ਸ਼ਾਹਿਦ ਅੱਜਕੱਲ ਥੋੜੀ ਫਿਲਮਾਂ ਦੇ ਵਿੱਚ ਆਫ ਜੇ ਦਿਖ ਰਹੇ ਨੇ, ਤੁਹਾਨੂੰ ਲੱਗਦਾ ਕਿ ਕਦੇ-ਕਦੇ ਮੈਂ ਉਸ ਨੂੰ ਕੁਝ ਗਾਈਡ ਕਰ ਸਕਾਂ ਸਕ੍ਰਿਪਟ ਦੇ ਵਿੱਚ?
ਨਹੀਂ ਨਹੀਂ, ਮੈਂ ਗਾਈਡੈਂਸ ਲੈਣਾ ਚਾਹਾਂਗਾ ਕਿਉਂਕਿ ਮੇਰਾ ਇਹ ਬੜਾ ਸਟਰੋਂਗ ਵਿਸ਼ਵਾਸ ਹੈ ਕਿ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਸਾਡੇ ਕੋਲੋਂ ਬਹੁਤ ਜ਼ਿਆਦਾ ਜਾਣਦੀ ਹੈ। They are discovering themselves.
ਹੂੰ।
ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਕੀ ਹੋ ਰਿਹਾ ਹੈ, ਤਬਦੀਲੀਆਂ ਉਹਨਾਂ ਦੇ ਅੰਦਰ ਆ ਰਹੀਆਂ ਹੁੰਦੀਆਂ, ਤਾਂ ਉਹਨਾਂ ਨੂੰ ਐਂ ਲੱਗਦਾ ਕਿ ਹੁਣ ਮੈਂ ਤਾਂ ਸਿਆਣਾ ਹੋਣਾ ਸ਼ੁਰੂ ਹੋ ਗਿਆ, ਮੈਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਪਤਾ ਲੱਗ ਗਈਆਂ, ਬਹੁਤ ਸਾਰੀਆਂ ਚੀਜ਼ਾਂ ਸਮਝ ਵੀ ਆਉਣ ਲੱਗ ਪਈਆਂ।
ਤੁਸੀਂ ਜ਼ਿੰਦਗੀ ਦੀ ਗੱਲ ਕੀਤੀ, ਬੱਚਿਆਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਹੈ?
ਹਾਂਜੀ, ਬੱਚਿਆਂ ਨਾਲ ਹੁੰਦੀ ਰਹਿੰਦੀ ਮੁਲਾਕਾਤ।
ਸ਼ਾਹਿਦ ਅੱਜਕੱਲ ਥੋੜੀ ਫਿਲਮਾਂ ਦੇ ਵਿੱਚ ਆਫ ਜੇ ਦਿਖ ਰਹੇ ਨੇ, ਤੁਹਾਨੂੰ ਲੱਗਦਾ ਕਿ ਕਦੇ-ਕਦੇ ਮੈਂ ਉਸ ਨੂੰ ਕੁਝ ਗਾਈਡ ਕਰ ਸਕਾਂ ਸਕ੍ਰਿਪਟ ਦੇ ਵਿੱਚ?
ਨਹੀਂ ਨਹੀਂ, ਮੈਂ ਗਾਈਡੈਂਸ ਲੈਣਾ ਚਾਹਾਂਗਾ ਕਿਉਂਕਿ ਮੇਰਾ ਇਹ ਬੜਾ ਸਟਰੋਂਗ ਵਿਸ਼ਵਾਸ ਹੈ ਕਿ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਸਾਡੇ ਕੋਲੋਂ ਬਹੁਤ ਜ਼ਿਆਦਾ ਜਾਣਦੀ ਹੈ ਔਰ ਅਸੀਂ ਸ਼ਾਇਦ ਹੋ ਸਕਦਾ ਹੈ ਤਜਰਬੇ ਦੇ ਤਹਿਤ ਗੱਲਬਾਤ ਕਰ ਲਈਏ, ਲੇਕਿਨ ਅੱਜ ਦੇ ਦੌਰ ਦੇ ਵਿੱਚ ਕਿਸ ਚੀਜ਼ ਦੀ ਕੀ ਲੋੜ ਹੈ ਔਰ ਉਹਦੀ ਕਿਵੇਂ ਉਹਨੂੰ ਅਪਣਾਉਣਾ ਚਾਹੀਦਾ, ਇਹ ਸਾਨੂੰ ਸਿੱਖਣਾ ਚਾਹੀਦਾ ਸਾਡੀ ਯੰਗਰ ਜਨਰੇਸ਼ਨ ਤੋਂ।
ਹੂੰ।
ਇਹਦੇ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਬਲਕਿ ਪ੍ਰਾਊਡ ਫੀਲ ਕਰਨਾ ਚਾਹੀਦਾ ਕਿ ਯਾਰ, ਮੈਂ ਆਪਣੇ ਬੱਚਿਆਂ ਕੋਲੋਂ ਦੇਖੋ ਇਹ ਸਿੱਖਿਆ, ਕਿਉਂਕਿ ਇਹ ਜਨਰੇਸ਼ਨ ਅੱਜ ਦਾ ਦੌਰ ਜਾਣਦੀ ਹੈ। ਅਸੀਂ ਅੱਜ ਦੇ ਦੌਰ 'ਚ ਕਹਿ ਰਹੇ ਹਾਂ ਸਾਡੇ ਜ਼ਮਾਨੇ 'ਚ ਇਸ ਤਰ੍ਹਾਂ ਹੁੰਦਾ ਸੀ, ਉਹ ਜ਼ਮਾਨਾ ਚਲਾ ਗਿਆ, ਇਹ ਹੁਣ ਹੈ ਜ਼ਮਾਨਾ। ਇਹ ਜ਼ਮਾਨੇ ਦੇ ਬਾਰੇ ਕਿਵੇਂ ਹੈ, ਕਿਵੇਂ ਇਹਦੇ ਜੀਣਾ। ਹਾਂ, ਕੁਝ ਸੰਸਕਾਰ ਤੁਸੀਂ ਜ਼ਰੂਰ ਆਪਣੇ ਬੱਚਿਆਂ 'ਚ ਪਾਉਂਦੇ ਹੋ ਕਿਉਂਕਿ ਉਹ ਤੁਸੀਂ ਆਪਣੇ ਨਾਲ ਲੈ ਕੇ ਆਏ ਹੋ, ਅੱਗੇ ਉਹ ਬੱਚੇ ਵੀ ਲੈ ਕੇ ਜਾਣਗੇ, ਪਰ ਜਿਉਣਾ ਕਿਵੇਂ ਹੈ, ਅੱਜ ਦੀ ਲੋੜ ਕੀ ਹੈ, ਅੱਜ ਦਾ ਜ਼ਮਾਨਾ ਕੀ ਹੈ, ਇਹ ਉਹਨਾਂ ਕੋਲੋਂ ਸਿੱਖਣਾ ਚਾਹੀਦਾ।
ਹੂੰ। ਤੁਹਾਨੂੰ ਕਿਹੜਾ ਕਲਚਰ ਅੱਜ ਦਾ ਸਮਝ ਨਹੀਂ ਆਇਆ ਤੇ ਤੁਹਾਨੂੰ ਲੱਗਦਾ ਕਿ ਉਹ ਬੇਤੁਕ ਹੈ, ਇਸ ਦੀ ਜ਼ਰੂਰਤ ਹੈ ਨਹੀਂ ਤੇ ਇਸ ਨੂੰ ਵੈਸੇ ਹੀ ਹਵਾ ਦਿੱਤੀ ਜਾ ਰਹੀ ਹੈ, ਤੂਲ ਦਿੱਤੀ ਜਾ ਰਹੀ ਹੈ ਜ਼ਿਆਦਾ?
ਨਹੀਂ, ਮੈਨੂੰ ਲੱਗਦਾ ਕਿਸੇ ਵੀ ਚੀਜ਼ ਨੂੰ ਮੈਂ ਨਹੀਂ ਕਹਿ ਸਕਾਂਗਾ, ਲੇਕਿਨ ਕੋਈ ਵੀ ਚੀਜ਼ ਜਦੋਂ ਨਵੀਂ ਆਉਂਦੀ ਹੈ ਨਾ, ਉਹਦਾ ਇੱਕ ਫੈਡ ਜਿਹਾ ਬਣ ਜਾਂਦਾ।
ਹੂੰ।
ਲੋਕੀ ਕਹਿੰਦੇ ਯਾਰ, ਇਹ ਤਾਂ ਬਸ ਕਮਾਲ ਹੀ ਹੋ ਗਿਆ, ਹੁਣ ਜੇ ਤੁਹਾਨੂੰ ਇਹ ਨਹੀਂ ਪਤਾ ਤਾਂ ਤੁਹਾਨੂੰ ਜ਼ਿੰਦਗੀ 'ਚ ਕੁਛ ਨਹੀਂ ਪਤਾ। ਫਿਰ ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਅੰਦਾਜ਼ਾ ਹੋਣ ਲੱਗ ਪੈਂਦਾ ਕਿ ਨਹੀਂ ਯਾਰ, ਇਹ ਚੀਜ਼ ਉਨੀ ਇਸਤੇਮਾਲ ਕਰਨੀ ਚਾਹੀਦੀ ਜਿੰਨੀ ਇਹਦੀ ਲੋੜ ਹੈ।
ਹੂੰ।
ਜਿਵੇਂ ਕੋਈ ਵੀ ਚੀਜ਼, ਰੋਟੀ ਹੈ, ਜਿਵੇਂ ਰੋਟੀ ਤੁਸੀਂ ਅਗਰ ਯਾਰ ਮੈਨੂੰ ਇਹ ਨਵੀਂ ਚੀਜ਼ ਫਲਾਣੀ ਆਈ ਹੈ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਟਰਾਈ ਕਰ ਲਿਓ, ਉਹ ਰੋਜ਼ ਹੀ ਤੁਸੀਂ ਖਾਣੀ ਸ਼ੁਰੂ ਕਰਤੀ, at a point you will feel sick of it.
ਹੂੰ।
ਉਹਦੇ ਬਾਅਦ ਤੁਹਾਨੂੰ ਲੱਗੇ ਠੀਕ ਹੈ ਯਾਰ, ਕਦੀ ਛੇ ਮਹੀਨੇ 'ਚ ਇੱਕ ਵਾਰੀ ਜਾ ਕੇ ਖਾ ਲਿਆ। ਇਸੇ ਤਰ੍ਹਾਂ ਮੈਨੂੰ ਲੱਗਦਾ obsession with mobile, obsession with internet ਹੈ ਨਾ, ਉਹਦੇ ਵਿੱਚ ਸਿਲੈਕਟੀਵਿਟੀ ਯੰਗਸਟਰ ਦੇ ਵਿੱਚ ਬੜੀ ਇੰਪੋਰਟੈਂਟ ਹੈ।
ਹੂੰ।
ਬੜਾ ਵੱਡਾ ਐਸੈਟ ਹੈ ਕਿ ਬੱਚਾ ਅੱਜ ਕੁਝ ਵੀ ਦੇਖ ਕੇ ਉਹਦੇ ਥਰੂ ਸਿੱਖ ਲੈਂਦਾ ਹੈ, ਉਹਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਹੂੰ। ਹੂੰ।
ਬਟਨ ਦਬਾਓ, ਤੁਹਾਨੂੰ ਦੁਨੀਆ ਦੀ ਹਰ ਇਨਫੋਰਮੇਸ਼ਨ ਸਾਹਮਣੇ ਹੈ, ਲੇਕਿਨ ਇੱਥੇ ਕੋਈ ਚੀਜ਼ ਅੰਦਰ ਜਜ਼ਬ ਨਹੀਂ ਹੋਈ, ਉੱਤੋਂ ਦੀ ਉੱਤੋਂ ਨਿਕਲ ਗਈ।
ਹੂੰ।
ਹੁਣ ਇਸ ਵੇਲੇ ਮੈਨੂੰ ਇਹ ਲੋੜ ਹੈ, ਮੈਂ ਬਟਨ ਦਬਾਇਆ, ਸਿੱਖ ਲਈ, ਪਰ ਉਹ ਨਾਲ ਹੀ ਨਿਕਲ ਵੀ ਗਈ, ਰਹੀ ਨਹੀਂ।
ਹੂੰ। ਹੂੰ।
ਤਾਂ ਉਹਦਾ ਇੱਕ ਇੱਕ ਵੇ ਆਊਟ ਕੱਢਣਾ ਪਏਗਾ ਜਿਹਦੇ ਵਿੱਚ ਤੁਸੀਂ ਉਹਦਾ ਉਹ ਇਸਤੇਮਾਲ ਕਰੋ ਜਿਹਦੀ ਬੜੀ ਸਖਤ ਜ਼ਰੂਰਤ ਹੈ, ਪਰ ਉਹ ਇੰਡੀਵਿਜੂਅਲ ਚੋਇਸ ਹੈ।
ਉਹ ਇਨਸਾਨ ਆਪਣੀ ਜ਼ਿੰਦਗੀ ਕਿਵੇਂ ਜੀਂਦਾ, ਉਹ ਤੁਹਾਡੀ ਇੰਡੀਵਿਜੂਅਲ ਚੋਇਸ ਹੈ। ਉਹਦੇ 'ਚ ਕੋਈ ਤੁਹਾਨੂੰ ਇੰਪ੍ਰੈਸ ਨਹੀਂ ਕਰ ਸਕਦਾ। ਤੁਸੀਂ ਜ਼ਰੂਰ ਮਾਂ ਪਿਓ ਦੀ ਐਬਸੈਂਸ ਪ੍ਰੈਜ਼ੈਂਸ ਦੇ ਨਾਲ ਜਾਂ ਆਪਣੇ ਟੱਬਰ ਦੇ ਵਿੱਚ ਰਹਿੰਦੇ ਹੋਏ ਆਸ-ਪਾਸ ਜਿਨ੍ਹਾਂ ਨੂੰ ਦੇਖਦੇ ਹੋ, ਦੋਸਤ ਜਿਨ੍ਹਾਂ ਦੇ ਕੋਲ ਜਾਂਦੇ ਹੋ, ਤਾਲੀਮ ਜਿੱਥੇ ਤੁਸੀਂ ਹਾਸਲ ਕਰਦੇ ਹੋ, ਉਹਨਾਂ ਕੋਲੋਂ ਕੁਝ ਹਾਸਲ ਜ਼ਰੂਰ ਹੁੰਦਾ ਹੈ ਉਹਨਾਂ ਦੀ ਸੋਹਬਤ ਦੇ ਨਾਲ।
ਹੂੰ
ਮਗਰ ਫਾਈਨਲੀ ਉਹ ਸਭ ਹਾਸਲ ਕਰਕੇ ਡਿਸੀਜਨ ਤਾਂ ਤੁਹਾਡਾ ਹੈ ਨਾ, ਫੈਸਲਾ ਤਾਂ ਤੁਸੀਂ ਕਰਨਾ ਕਿ ਮੈਂ ਕਦਮ ਇੱਧਰ ਚੱਕਣਾ ਕਿ ਇੱਧਰ ਚੱਕਣਾ, ਮੈਂ ਇਹ ਕੰਮ ਕਿੰਨਾ ਕਰਨਾ ਕਿ ਇਹ ਕੰਮ ਕਿੰਨਾ ਕਰਨਾ।
ਹੂੰ ਹੂੰ।
ਉਹ ਫੈਸਲੇ ਤੁਹਾਨੂੰ ਸਿਆਣਪਣ ਨਾਲ ਕਰਨੇ ਚਾਹੀਦੇ ਨੇ। ਸਿਰਫ ਇਸ ਕਰਕੇ ਕਿ ਇਹਦੇ ਵਿੱਚ ਮੈਨੂੰ ਕੁਛ ਇੱਕ ਸ਼ਾਰਟ ਟਰਮ ਸਕਸੈਸ ਮਿਲ ਜਾਏਗੀ, ਉਹ ਕਰਨ ਦੇ ਨਾਲ ਨੁਕਸਾਨ ਹੋਏਗਾ, ਫਾਇਦਾ ਨਹੀਂ ਹੋਏਗਾ।